ਰਾਤ ਦਾ ਸਮਾਂ ਗੁਰੂ ਨਾਨਕ ਸਾਹਿਬ ਮਾਰੇ ਕਹਿੰਦੇ ਦੂਰ ਵੇਖ ਇੱਕ ਛਪਰੀ ਨਜ਼ਰ ਆਉਂਦੀ ਭਾਈ ਮਰਦਾਨਿਆ ਹਾਂ ਮਹਾਰਾਜ ਛਪਰੀ ਦਿਸਦੀ ਕਹਿੰਦੇ ਵੇਖ ਕੇ ਆਹ ਉਹ ਛਪਰੀ ਦਾ ਵੀ ਕੋਈ ਨਾ ਕੋਈ ਮਾਲਕ ਹੋਏਗਾ ਐਂ ਕਹਿੰਦੇ ਨੇ ਮਹਾਰਾਜ ਉਸ ਛਪਰੀ ਦਾ ਵੀ ਕੋਈ ਨਾ ਕੋਈ ਮਾਲਕ ਹੋਏਗਾ ਜਾ ਉੱਥੇ ਛਪਰੀ ਦੇ ਮਾਲਕ ਨੂੰ ਪੁੱਛ ਕੇ ਆ ਵੀ ਰਾਤ ਕੱਟ ਲਈ ਛਪਰੀ 'ਚ ਬਹਿ ਕੇ ਸਤ ਸੰਗਤ ਜਦੋਂ ਭਾਈ ਮਰਦਾਨਾ ਉਸ ਛਫਰੀ ਦੇ ਵਿੱਚ ਜਾਂਦਾ ਹੈ ਤੇ ਕੀ ਵੇਖਦਾ ਹੈ ਸਤ ਸੰਗਤ ਜੀ ਇੱਕ ਬਿਸਤਰਾ ਹੈ ਮੰਜਾ ਪਿਆ ਹੈ ਮੰਜੇ ਦੇ ਉੱਤੇ ਸਰੀਰ ਹੈ ਇੱਕ ਸਰੀਰ ਪਿਆ ਹਾਏ ਹਾਏ ਕਰਦਾ ਹੈ ਸਰੀਰ 'ਚੋਂ ਰੇਸ਼ੇ ਵਗਦੇ ਨੇ ਇੱਕ ਕੋੜੀ ਪਿਆ ਮੰਜੇ ਤੇ 아이ਨੀ ਭੈੜੀ ਬਦਬੂ ਆਉਂਦੀ ਭੱਜ ਕੇ ਬਾਹਰ ਆ ਗਿਆ ਭਾਈ ਮਰਦਾਨਾ ਆ ਕੇ ਮਹਾਰਾਜ ਨੂੰ ਕਹਿੰਦਾ ਉਹ ਕਹਿੰਦਾ ਮਹਾਰਾਜ ਜੀ ਤੁਸੀਂ ਕਹਿੰਦੇ ਉਹ ਰਾਤ ਕੱਟਣੀ ਹੁੰਦੇ ਤਾਂ ਕੋਲ ਨਹੀਂ ਖੜਿਆ ਜਾਂਦਾ ਤੁਸੀਂ ਕਹਿੰਦੇ ਵੀ ਪੁੱਛ ਕੇ ਆ ਉਹ ਮਹਾਰਾਜ ਭਾਈ ਮਰਦਾਨਿਆ ਕੀ ਹੋਇਆ ਇਹਨਾਂ ਮਹਾਰਾਜ ਜੀ ਮੈਂ ਅੰਦਰ ਗਿਆ ਸੀ ਜਿਹੜਾ ਛਪਰੀ ਦਾ ਮਾਲਕ ਹੈ ਉਹ ਤਾਂ ਕੋੜੀ ਹੈ ਸਰੀਰ ਤੇ ਕੋੜ ਪਿਆ ਅਜ ਲਈਏ ਮਰਦਾਨੇ ਨਾਲ ਲੈ ਲਿਆ ਚੱਲ ਚੱਲੀਏ ਜਦੋਂ ਆਏ ਮਹਾਰਾਜ ਨੇ ਭਾਈ ਮਰਦਾਨੇ ਨੂੰ ਨਾਲ ਲੈ ਕੇ ਛਪਰੀ ਚ ਗਏ ਹੁਣ ਛਪਰੀ ਤੇ ਉਹ ਜਿਹੜਾ ਪਿਆ ਉੱਠ ਕੇ ਸਜਦਾ ਵੀ ਨਹੀਂ ਕਰ ਸਕਦਾ ਕੋੜ ਚੱਲਦਾ ਏ ਸ਼ਰੀਰ ਸਾਧ ਸੰਗਤ ਹੱਥ ਜੋੜ ਕੇ ਪੁੱਛਦਾ ਹੈ ਕਹਿੰਦਾ ਕੌਣ ਹੋ ਤੁਸੀਂ ਭਾਈ ਮਰਦਾਨਾ ਕਹਿੰਦਾ ਭਾਈ ਮਰਦਾਨਾ ਕਹਿੰਦਾ ਜੀ ਇਹ ਗੁਰੂ ਨਾਨਕ ਸਾਹਿਬ ਮਹਾਰਾਏ ਨੇ ਸੁਣਿਓ ਇਹ ਗੁਰੂ ਨਾਨਕ ਸਾਹਿਬ ਮਹਾਰਾਏ ਨੇ ਰੱਬ ਆਪ ਧਰਤੀ ਤੇ ਆਇਆ ਜਗਤ ਜਲੰਦੇ ਨੂੰ ਤਾਰਨ ਵਾਸਤੇ ਹੁਣ ਨਾਮ ਬੜਾ ਸੁਣਿਆ ਸੀ ਉਹਨੇ ਸਾਧ ਸੰਗਤ ਜੀ ਹਰਾਨੀ ਦੀ ਹੱਦ ਨਾ ਰਹੇਗੀ ਬਿਸਰੇ ਤੇ ਪਿਆਈ ਅੱਖਾਂ ਚੋਂ ਜਲ ਵਗਦਾ ਹੈ ਹੱਥ ਜੋੜ ਕੇ ਕਹਿੰਦਾ ਕਹਿੰਦਾ ਦੁਨੀਆਂ ਦੇ ਮਾਲਕਾ ਮੈਨੂੰ ਤਾਂ ਮੇਰੇ ਘਰ ਦੇ ਨੇੜੇ ਨਹੀਂ ਲਾਉਂਦੇ ਮੇਰੇ ਤਾਂ ਕੋਈ ਨੇੜੇ ਖੜਨਾ ਪਸੰਦ ਨਹੀਂ ਕਰਦਾ ਤੈਨੂੰ ਦੁਨੀਆਂ ਲੱਭਦੀ ਫਿਰਦੀ ਮੱਥੇ ਟੇਕਦੀ ਸਜਦੇ ਕਰਦੀ ਏ ਐ ਦੁਨੀਆਂ ਦੇ ਮਾਲਕਾ ਮੇਰੇ ਵਰਗੇ ਕੋਹੜੀ ਦੇ ਛਪਰੀ ਚ ਤੂੰ ਚਰਨ ਕਿਵੇਂ ਪਾਦੇ ਮੇਰੇ ਘਰ ਕਿਵੇਂ ਆਵੇ ਮਹਾਰਾਜੀ ਤੁਹਾਡਾ ਨਾਂ ਬੜਾ ਸੁਣਿਆ ਹੈ ਉਰ ਨਾਨਕ ਸਾਹਿਬ ਮਾਰੇਗੇ ਲਈ ਤੇਰਾ ਨਾਂ ਕੀ ਇਹਨਾ ਜੀ ਮੇਰਾ ਨਾਮ ਹੈ ਪ੍ਰੇਮਾ ਕੋੜੀ ਲੋਕੀ ਮੈਨੂੰ ਕੋੜੀ ਕਹਿ ਕੇ ਬੁਲਾਉਂਦੇ ਨੇ ਇਹ ਕਿਵੇਂ ਹੋਇਆ ਸਭ ਪਿੰਡ ਦੇ ਬਾਹਰ ਬਾਹਰ ਅਸੀਂ ਤਾਂ ਰਾਤ ਕੱਟਣੀ ਸੀ ਤੇਰੀ ਹਾਲਾਤ ਵੇਖੀ ਤੇਰੇ ਰਿਸ਼ਤੇਦਾਰ ਭੈਣ ਭਰਾ ਮਾਤਾ ਪਿਤਾ ਬੱਚੇ ਤੇਰੇ ਇਹਨਾ ਮਹਾਰਾਜ ਜੀ ਜਦੋਂ ਮੇਰਾ ਸ਼ਰੀਰ ਅਰੋਗ ਸੀ ਜਦੋਂ ਮੈਂ ਤੰਦਰੁਸਤ ਸੀ ਉਹ ਮਹਾਰਾਜ ਮੈਂ ਬੱਚਿਆਂ ਨੂੰ ਘਰ ਵਿੱਚ ਕਮਾ ਕੇ ਮਾਇਆ ਲੈਂਦਾ ਸੀ ਮੇਰਾ ਬੜਾ ਸਤਕਾਰ ਸੀ ਬੜਾ ਸਭ ਮੁੱਚਦੇ ਸੀ ਮਹਾਰਾਜ ਮੇਰਾ ਕੋਈ ਕਰਮ ਐਸਾ ਆ ਗਿਆ ਜਿੰਦੇ ਕਰਕੇ ਸ਼ਰੀਰ ਤੇ ਕੋੜ ਪੈ ਗਿਆ ਕੋੜੀ ਹੋ ਗਿਆ ਮੈਂ ਮਹਾਰਾਜ ਤੁਸੀਂ ਪੁੱਛਦੇ ਹੋ ਬੱਚੇ ਪਰਿਵਾਰ ਕਿਨਾ ਮਹਾਰਾਜ ਜੀ ਜਦੋਂ ਮੈਨੂੰ ਬਿਮਾਰੀ ਲੱਗੀ ਬੜਾ ਇਲਾਜ ਕਰਾਇਆ ਵੈਦਾਂ ਨੇ ਡਾਕਟਰਾਂ ਨੇ ਸਭ ਨੇ ਜਵਾਬ ਦਿੱਤਾ ਮੇਰੇ ਘਰਦਿਆਂ ਨੇ ਮੇਰੇ ਘਰ ਤੋਂ ਮੰਜਾ ਬਾਹਰ ਕੱਢਦਾ ਮੈਂ ਬਿਲਕਦਾ ਸੀ ਹਾਏ ਹਾਏ ਕਰਦਾ ਸੀ ਮੇਰੇ ਬੱਚਿਆਂ ਤੋਂ ਰੋਲਾ ਸਹਾਰਿਆ ਨਾ ਗਿਆ ਉਹ ਮਹਾਰਾਜ ਜੀ ਪਿੰਡ ਦੇ ਬਾਹਰ ਬਾਹਰ ਆ ਕੇ ਮੈਨੂੰ ਇੱਕ ਨਿੱਕੀ ਜੀ ਛਪਰੀਆ ਪਾਤੀ ਜਿੰਦੇ ਤੁਸੀਂ ਖੜੇ ਹੋ ਇਥੇ ਮੇਰਾ ਮੰਜਾ ਡਾਹਤਾ ਮਹਾਰਾਜ ਮੇਰੇ ਘਰ ਦੇ ਮੈਨੂੰ ਪ੍ਰਸ਼ਾਦਾ ਜਦੋਂ ਦੇਣ ਆਉਂਦੇ ਨੇ ਪ੍ਰਸ਼ਾਦਾ ਵੀ ਐਂ ਰੱਖ ਕੇ ਜਾਂਦੇ ਨੇ ਜਿਵੇਂ ਕੁੱਤੇ ਨੂੰ ਪ੍ਰਸ਼ਾਦਾ ਪਾਈਦਾ ਕੁਕਰ ਨੂੰ ਪ੍ਰਸ਼ਾਦਾ ਪਾਈਦਾ ਨਾ ਮੇਰੇ ਬੱਚੇ ਪੁੱਛਣ ਦਾ ਘਰ ਵਾਲੀ ਪੁੱਛੇ ਕੋਈ ਨਹੀਂ ਪੁੱਛਦਾ ਮਹਾਰਾਜ ਜੀ ਮੇਰੇ ਮੇਰੇ ਤੋਂ ਐਨੀ ਗਲਿਆਨ ਪਿੰਡ ਦੇ ਲੋਕ ਕਰਦੇ ਨੇ ਪਿੰਡ ਦੇ ਲੋਕਾਂ ਨੇ ਜੇ ਲੰਘਣਾ ਹੋਵੇ ਮੇਰੀ ਛਪਰੀ ਦੇ ਦੂਰੋਂ ਦੀ ਹੋਵੇ ਲੱਗਦੀ ਮੇਰੇ ਤਾਂ ਨੇੜੇ ਵੀ ਨਹੀਂ ਉਹ ਲੱਗਦਾ ਰੋ ਰੋ ਕੇ ਮਾਰਾ ਇਹਨੂੰ ਹਾਲ ਸੁਣਾਉਂਦਾ ਸਾਥ ਸੰਗਤ ਸੱਚੇ ਪਾਰਸਾ ਜਦੋਂ ਮਾਇਆ ਸੀ ਜਦੋਂ ਤੰਦਰੁਸਤੀ ਸੀ ਫਿਰ ਸਭ ਕੁਝ ਸੀ ਸੱਜਣ ਮਿੱਤਰ ਦੋਸਤ ਸਾਰੇ ਨਾਲ ਸੀ ਸਾਥ ਸੰਗਤ ਇੱਕ ਗੱਲ ਚੇਤੇ ਰੱਖਿਓ ਜਦੋਂ ਕੋਈ ਮੁਸੀਬਤ ਪੈ ਜਾਏ ਰੱਬ ਨਾ ਕਰੇ ਜਦੋਂ ਸਾਡੇ ਤੇ ਦੁੱਖ ਦਾ ਸਮਾਂ ਆ ਜਾਏ ਨਾ ਉਦੋਂ ਦੋ ਇੱਕ ਤਾਂ ਰੱਬ ਕਦੇ ਤੋ ਖਾ ਨਹੀਂ ਦਿੰਦਾ ਇੱਕ ਕਦੇ ਰੱਬ ਦਾ ਪਿਆਰਾ ਤੋ ਖਾ ਨਹੀਂ ਦਿੰਦਾ ਬਾਕੀ ਜਿੰਨੀ ਦੁਨੀਆ ਸਭ ਸਵਾਰਥੀ ਦੁਰੀ ਜੋ ਜਿੰਨੀ ਦੁਨੀਆ ਸਾਥ ਸੰਗਤ ਜੀ ਬੱਚੇ 20 ਸਾਲ ਛੱਡ ਜਾਣਗੇ ਘਰ ਵਾਲੀ ਵੀ 20 ਸਾਲ ਛੱਡ ਦੇਗੀ ਮਾਤਾ ਪਿਤਾ ਵੀ ਕਿਸੇ ਹੱਦ ਤੱਕ ਸਾਥ ਦੇਣਗੇ ਸਾਧ ਸੰਗਤ ਦੇ ਤਾਂ ਦੁਨੀਆਂ ਦੇ ਲੋਕ ਐਸੇ ਨੇ ਜਉਂਦਿਆਂ ਜਉਂਦਿਆਂ ਦੀਆਂ ਛੱਡ ਗੀ ਲੈ ਇੱਕ ਇੱਕ ਅਕਾਲ ਪੁਰਖ ਵਾਹਿਗੁਰੂ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਪਿਆਰੇ ਸਾਧ ਸੰਗਤ ਜੀ ਜਉਂਦਿਆਂ ਤਾਂ ਕੀ ਛੱਡਣਾ ਹੈ ਮਰਿਆਂ ਤੋਂ ਬਾਅਦ ਵੀ ਸਾਥ ਨਿਭਾਉਂਦੇ ਜਿੰਨਾ ਮਰਜੀ ਤੁਸੀਂ ਕਰੀ ਜੋ ਜ਼ਿੰਦਗੀ ਤੁਸੀਂ ਰੋ ਰੋ ਕੇ ਕਹਿੰਦਾ ਮਹਾਰਾਜ ਜੀ ਕੌਣ ਬਣਦਾ ਇੱਥੇ ਆਪਣਾ ਹਮੇਸ਼ਾ ਪੜਦਾ ਹੁੰਨਾ ਮੈਂ ਧਾਰਨਾ ਸਾਰਿਆਂ ਤੁਸੀਂ ਸੋਸ਼ਲ ਮੀਡੀਆ ਤੇ ਸੁਣਦੇ ਹੋ ਬੋਲਿਓ ਪਿਆਰ ਨਾਲ ਇਹ ਅੱਜ ਦੇ ਹਾਲਾਤ ਹਨ ਕੌਣ ਕਿਸੇ ਦਾ ਪੜਦਾ ਮਾਰੇ ਕਹਿੰਦੇ ਤੈਨੂੰ ਰਾਜ਼ੀ ਕਰ ਦਈਏ ਐਂ ਪੁੱਛਦੇ ਤੈਨੂੰ ਰਾਜ਼ੀ ਕਰ ਦਈਏ ਸੁੱਖ ਦੇ ਦਈਏ ਇੱਕ ਕਦਮ ਹੈਰਾਨ ਹੋ ਕੇ ਬੋਲਦਾ ਕਹਿੰਦਾ ਮਹਾਰਾਜ ਸੁੱਖ ਉਹ ਵੀ ਮੇਰੀ ਜ਼ਿੰਦਗੀ ਚ ਮਾਰੇ ਸੁੱਖ ਦਾ ਤਾਂ ਮੈਂ ਨਾਮ ਹੀ ਭੁੱਲ ਗਿਆ ਮੇਰੀ ਜ਼ਿੰਦਗੀ 'ਚ ਸੁੱਖ ਕਦੇ ਆਏਗਾ ਮੈਨੂੰ ਪਤਾ ਨਹੀਂ ਮਹਾਰਾਜੀ ਮੈਨੂੰ ਸੁੱਖ ਕਿੰਨੇ ਦੇਣਾ ਕਹਿੰਦੇ ਨਾਮ ਜਪ ਲੇਗਾ ਭਗਤੀ ਕਰ ਲੇਗਾ ਸੰਸਾਰ ਦਾ ਸਾਰੇ ਹਾਲਾਤ ਵੇਖ ਲੈ ਤੂੰ ਭਗਤੀ ਕਰੇਗਾ ਜੇ ਤੈਨੂੰ ਰਾਜ਼ੀ ਕਰ ਦਈਓ ਮਹਾਰਾਜੀ ਤੁਸੀਂ ਸੁੱਖ ਦੇ ਦੋ ਕਿ ਕਹਿੰਦੇ ਦੇ ਦੇ ਰਿਹਾ ਰੋ ਕੇ ਕਹਿੰਦਾ ਮਹਾਰਾਜ ਨੂੰ ਕਹਿੰਦਾ ਮਾਰੇ ਸੁੱਖ ਦੀ ਗੱਲ ਛੱਡੋ ਤੋ ਤਰਸ ਪ੍ਰੀਤ ਸਾਰਸੰਗਤ ਜੀ ਮੈਂ ਪਲ ਪਲ ਮਾਰੇ ਤੁਹਾਡਾ ਨਾਮ ਜਪਾਂਗਾ ਗੜਵਾ ਲਿਆਂਦਾ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਏ ਨੇ ਗੜਵੇ ਚ ਭਰਿਆ ਚੂਣਾ ਪਹਿਲਾ ਛਿੱਟਾ ਮਾਰਿਆ ਉਸ ਪ੍ਰੇਮੇ ਕੋੜੀ ਦੇ ਉਹਨਦੇ ਤਨ ਦੇ ਰੋਗ ਦੂਰ ਕਰਤੇ ਪਹਿਲਾ ਛਿੱਟਾ ਮਾਰਿਆ ਤਨ ਦਾ ਜੀ ਕਰਤਾ ਆਪਣੇ ਆਪ ਨੂੰ ਠੀਕ ਮਹਿਸੂਸ ਸਮ ਸਹੀ ਆ ਕੋਈ ਰੋਗ ਨਹੀਂ ਮਹਾਰਾਜ ਕਹਿੰਦੇ ਜਿੱਥੇ ਤਨ ਰਾਜੀ ਕੀਤਾ ਮਨ ਦਾ ਇਲਾਜ ਵੀ ਨਾਲ ਹੀ ਕਰ ਦਿੰਦੇ ਆ ਦੂਜਾ ਛਿੱਟਾ ਮਾਰਿਆ ਸਾਧ ਸੰਗਤ ਜੀ ਪ੍ਰੇਮੇ ਕੋੜੀ ਦਾ ਮਨ ਟਿਕਾ ਕੇ ਧੰਨ ਗੁਰੂ ਨਾਨਕ ਸਾਹਿਬ ਮਾਰ ਰਹੇ ਨੇ रोम रोम जो सिमरन चलाता बोलो शेर वाहे गुरु निहा रोम रोम जो सिमरन चलाया समाधि लाई आनंद जो हो गया भाई मरदाना महाराज जी हम की होने जल चले ਮਹਾਰਾਜੀ ਇਹਨੂੰ ਮਿਲਣਾ ਨਹੀਂ ਕਹਿੰਦੇ ਸਮਾਧੀ ਤੋਂ ਬਾਹਰ ਆਏਗਾ ਆਪੇ ਮਿਲ ਲੈਣਾ ਪੜਾ ਕੀਤਾ ਗਾਂ ਲੰਘ ਗਏ ਜਦੋਂ ਮਹਾਰਾਜੀ ਦੇ ਜਾਣ ਤੋਂ ਬਾਅਦ ਪ੍ਰੇਮੀ ਕੋੜੀ ਦੀ ਸਮਾਧੀ ਖੁੱਲੀ ਸ਼ਰੀਰ ਰੋਗ ਹੋ ਗਿਆ ਆਪਣੇ ਪਿੰਡ ਵੱਲ ਭਜਿਆ ਜਾਂਦਾ ਪਿੰਡ ਨੂੰ ਦੁਰਿਆ ਜਾਂਦਾ ਪਿੰਡ ਦੇ ਲੋਕ ਵੇਖ ਕੇ ਹੈਰਾਨ ਕਹਿੰਦੇ ਪ੍ਰੇਮਾ ਇਹਨੂੰ ਤਾਂ ਕੋੜ ਸੀ वैध जवाब देगे डॉक्टर जवाब देगे ए त कदे राजी नहीं सी हो सकदा प्रेमया ओ तेनु राजी किन्ने ਕਰਦਾ ਹੱਥ ਜੋੜ ਕੇ ਕਹਿੰਦਾ ਦੁਨੀਆ ਤਾਂ ਪਾਸਾ ਵਟ ਗਈ ਸੀ ਦੁਨੀਆ ਦੇ ਲੋਕ ਮਿੱਤਰ ਸਜਣ ਘਰ ਦੇ ਸਭ ਪਾਸਾ ਵਟ ਗਏ ਸੀ ਪਰ ਗੁਰੂ ਨਾਨਕ ਦੇ ਬਾਹਰ ਨਹੀਂ ਛੱਡੀ ਮੈਨੂੰ ਬਾਬਾ ਨਾਨਕ ਮਿਲਿਆ ਸੀ ਐਸੀ ਕਿਰਪਾ ਕਰ ਗਿਆ ਪਹਿਲਾ ਛੱਟਾ ਮਾਰਿਆ ਤਨ ਦੇ ਰੋਗ ਦੂ ਦੂਜਾ ਛਿੱਟਾ ਮਾਰਿਆ ਮੇਰੇ ਮਨ ਦੇ ਰੋਗ ਲੱਗਦੇ ਸਾਥ ਸੰਗਤ ਜੀ ਪੜੀ ਸੀ ਨਾ ਧਾਰਨਾ ਉਹ ਬਦਲ ਦਿਆਂ ਤਕ ਦੀ ਰਾ ਨੇ ਬਦਲ ਦਿਆਂ ਤਕ ਦੀ ਰਾ ਜੋ ਵੀ ਦਰ ਤੇਰੇ ਤੇ ਆਇਆ ਵਸਲ ਦੀ ਆਸ ਕਿਦੀ ਨਾ ਹੋਵੇ ਜੋ ਵੀ ਦਰ ਤੇਰੇ ਤੇ ਆਇਆ ਵਸਲ ਦੀ ਆਸ ਕਿਦੀ ਲਾਨੇ ਵੇਖੋ ਕੋਈ ਮੰਗ ਕੇ ਜੀ ਵੇਖੋ ਕੋਈ ਮੰਗ ਕੇ ਜੀ ਸਤਿਗੁਰ ਤਾਂ ਝੋਲੀਆਂ ਭਰ ਦੇ ਵੇਖੋ ਮੰਗ ਕੇ ਜੀ ਸਤ ਗੁਰ ਦਾ ਛੋੜੀ ਰੰਗ ਪਰਦੇ 니کو ਕੀ ਮੰਗ ਕੇ ਸਤ ਸੰਗਤ ਜੀ ਗੁਰੂ ਨਾਨਕ ਸਾਹਿਬ ਮਾਰੇ ਸੱਚੇ ਪਾਤਸ਼ਾਹ ਨੇ 1 2 4 ਨੂੰ ਨਹੀਂ ਆਕਾਸ਼ ਵਿੱਚ ਤਾਰੇ ਗਿਣੇ ਜਾ ਸਕਦੇ ਨੇ ਜਿਨ੍ਹਾਂ ਨੂੰ ਗੁਰੂ ਨਾਨਕ ਨੇ ਤਾਰਤਾ ਉਹ ਨਹੀਂ ਗਿਣੇ ਜਾ ਸਕਦੇ ਅੱਜ ਵੀ ਮਾਰੇ ਤਾਰਦੇ ਨੇ ਅੱਜ ਵੀ ਤਨ ਦੇ ਰੋਗ ਦੂਰ ਕਰਦੇ ਨੇ ਮਨ ਦੇ ਰੋਗ ਦੂਰ ਕਰਦੇ ਨੇ ਸਤ ਸੰਗਤ ਸ਼ਰਤ ਇਹ ਵੇ ਭਾਵਨਾ ਰੱਖ ਕੇ ਮਾਰੇ ਦੇ ਚਰਨਾਂ ਚ ਪਈ ਆ ਜੀ